ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ puadh TV punjab ਤੇ ਮੈਂ ਹਾਂ ਮਨਦੀਪ ਸਿੰਘ ਵੱਲੋਂ। ਪਰ ਗੱਲਬਾਤ ਕਰਾਂਗੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜੀ ਹੋਈ ਆ ਕੁਝ ਸਥਿਤੀਆਂ ਨੂੰ ਜਾਂ ਫਿਰ ਭਵਿੱਖ ਦੇ ਵਿੱਚ ਰਣਨੀਤੀਆਂ ਕੀ ਕੁਝ ਤਿਆਰ ਕੀਤੀਆਂ ਜਾ ਰਹੀਆਂ ਨੇ ਤੇ ਦੂਜੇ ਪਾਸੇ 2024 ਦੀਆਂ ਚੋਣਾਂ ਵੀ ਜਿਉਂ-ਜਿਉਂ ਨੇੜੇ ਆਉਂਦੀਆਂ ਜਾ ਰਹੀਆਂ ਨੇ ਤੇ ਅਕਾਲੀ ਦਲ ਦੇ ਵੱਲੋਂ ਵੀ ਪੰਜਾਬ ਦੇ ਵਿੱਚ ਪੂਰੀ ਜ਼ੋਰ ਸ਼ੋਰ ਦੇ ਨਾਲ ਪ੍ਰਚਾਰ ਸ਼ੁਰੂ ਕਰ ਦਿੱਤਾ ਗਿਆ। ਹੁਣ ਅਕਾਲੀ ਦਲ ਦੇ ਵੱਲੋਂ ਪੰਜਾਬ ਦੇ ਵਿੱਚ ਪੰਜਾਬ ਬਚਾਓ ਯਾਤਰਾ ਸ਼ੁਰੂ ਕਰਨ ਦਾ ਐਲਾਨ ਕਰ ਦਿੱਤਾ ਗਿਆ, ਜਿਸ ਦੇ ਉੱਤੇ ਵਿਰੋਧੀਆਂ ਦੇ ਵੱਲੋਂ ਸਵਾਲ ਵੀ ਚੁੱਕੇ ਜਾ ਰਹੇ ਨੇ। ਇਹਨਾਂ ਮਸਲਿਆਂ ਨੂੰ ਦੇ ਨਾਲ ਨਾਲ ਸੁਖਬੀਰ ਬਾਦਲ ਦੀ ਮਾਫੀ ਤੇ ਅਸਤੀਫੇ ਦਾ ਵੀ ਜ਼ਿਕਰ ਕਰਾਂਗੇ ਤੇ ਕੀ ਬੀਜੇਪੀ ਦੇ ਨਾਲ ਅਕਾਲੀ ਦਲ ਦਾ ਗੱਠਜੋੜ ਹੋਵੇਗਾ, ਅਕਾਲੀ ਦਲ ਦੇ ਨਾਲ ਜੁੜੀ ਹੋਈ ਕਈਆਂ ਪੱਖਾਂ ਦੇ ਉੱਤੇ ਗੱਲਬਾਤ ਹੋਵੇਗੀ। ਤੇ ਸਾਡੇ ਨਾਲ ਜੁੜ ਚੁੱਕੇ ਨੇ ਭਾਈ ਹਰਸਿਮਰਤ ਸਿੰਘ ਜੀ ਸ੍ਰੀ ਅਨੰਦਪੁਰ ਸਾਹਿਬ ਵਾਲੇ, ਜੋ ਕਿ ਸਿੱਖ ਸਿਆਸਤ ਦੇ ਨਾਲ ਨਾਲ ਪੰਜਾਬ ਦੀ ਸਿਆਸਤ ਨੂੰ ਬਖੂਬੀ ਵਾਚਦੇ ਨੇ। ਆਓ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ, ਫਿਰ ਕਰਦੇ ਹਾਂ ਚਰਚਾ। ਭਾਈ ਸਾਹਿਬ, ਤੁਹਾਡਾ ਬਹੁਤ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ, ਧੰਨਵਾਦ ਜੀ ਤੁਹਾਡਾ ਵੀ, ਧੰਨਵਾਦ ਜੀ।
ਭਾਈ ਸਾਹਿਬ, ਜਿਹੜੀ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਪੰਜਾਬ ਬਚਾਓ ਯਾਤਰਾ ਸ਼ੁਰੂ ਕਰਨ ਦਾ ਐਲਾਨ ਕਰ ਦਿੱਤਾ ਗਿਆ, ਵਿਰੋਧੀਆਂ ਦੇ ਵੱਲੋਂ ਸਵਾਲ ਵੀ ਚੱਕੇ ਜਾ ਰਹੇ ਨੇ ਕਿ ਅਕਾਲੀ ਦਲ ਤੋਂ ਪੰਜਾਬ ਬਚਾਉਣ ਦੀ ਜਿਹੜੀ ਸ਼ੁਰੂਆਤ ਕੀਤੀ ਜਾ ਰਹੀ ਹੈ ਕੀ ਸਹੀ ਹੈ ਜਾਂ ਫਿਰ ਨਹੀਂ, ਕੀ ਕੁਝ ਹੋਣਾ ਚਾਹੀਦਾ ਅਕਾਲੀ ਦਲ ਨੂੰ ਮੁੜ ਸੱਤਾ ਦੇ ਵਿੱਚ ਆਉਣ ਦੇ ਲਈ, ਪੰਜਾਬ ਦੇ ਵਿੱਚ ਆਪਣਾ ਸਿਆਸੀ ਜਿਹੜਾ ਪੈਰ ਹੈ ਉਹ ਮਜ਼ਬੂਤ ਕਰਨ ਦੇ ਲਈ ਕੀ ਕੁਝ ਯਤਨ ਹੋਰ ਕਰਨੇ ਚਾਹੀਦੇ ਨੇ? ਕੀ ਇਕੱਲਾ ਜਿਹੜੀ ਪੰਜਾਬ ਬਚਾਓ ਯਾਤਰਾ ਇਹੀ ਸਹੀ ਹੈ?
ਇਸ ਤਰ੍ਹਾਂ ਮਨਜੀਤ ਜੀ ਕਿ ਦੇਖੋ, ਅਸੀਂ ਜਦੋਂ ਰਾਜਨੀਤੀ ਦੇ ਵਿੱਚ ਮਹਿਸੂਸ ਕਰਦੇ ਹਾਂ ਨਾ ਜੀ, ਰਾਜਨੀਤੀ ਦੇ ਵਿੱਚ ਲੋਕਾਂ ਦੀ ਜਿਹੜੀ ਸ਼ਕਤੀ ਹੈ ਨਾ ਜੀ, ਬੜੀ ਵੱਡੀ ਹੁੰਦੀ ਹੈ। ਲੋਕ ਤਾਕਤ, ਲੋਕਾਂ ਦੀ ਤਾਕਤ ਬੜੀ ਜ਼ਰੂਰੀ ਹੈ। ਇਸ ਵੇਲੇ ਜੋ ਵੀ ਕੁਝ ਪਿਛਲੇ ਹਾਲਾਤ ਵਿੱਚ ਬਣੇ ਔਰ ਉਹਨਾਂ ਹਾਲਾਤ ਦੇ ਵਿੱਚ ਅਕਾਲੀ ਦਲ ਨੂੰ ਸੈਟਬੈਕ ਪਹੁੰਚੀ ਹੈ ਦੋ ਤਿੰਨ। ਪਹਿਲਾਂ ਤਾਂ 2017 ਦੇ ਵਿੱਚ ਜਦੋਂ ਇਹਦੀ ਸੱਤਾ ਚਲੀ ਗਈ ਤੇ ਕਾਂਗਰਸ ਆ ਗਈ ਸੀ, ਤੇ ਉਸ ਤੋਂ ਬਾਅਦ 15 ਸੀਟਾਂ ਕੁੱਲ ਆਈਆਂ ਸੀ। ਤੇ ਇਹਦਾ ਮਤਲਬ ਇਹ ਸੀ ਕਿ ਜਿਹੜੀ ਆਮ ਆਦਮੀ ਪਾਰਟੀ ਜਿਹੜੀ ਸੀ ਉਹ ਨਵੀਂ ਧਿਰ, ਤੀਜੀ ਧਿਰ ਉੱਠੀ, ਉਸ ਨਾਲ ਉਸ ਉਹ ਜਿਹੜੀ ਸੀ ਮੇਨ ਪਾਰਟੀ ਉਹ ਬਣ ਗਈ ਆਪੋਜੀਸ਼ਨ ਪਾਰਟੀ। sukhpal khaira ਤੇ ਹੋਰ ਜਿਹੜੇ ਫੂਲਕਾ ਸਾਹਿਬ ਦਾ ਸਾਰਾ ਦੌਰ ਸਮਾਂ ਸੀਗਾ, ਸਾਰਾ ਕੁਝ ਹੋਇਆ। ਅਕਾਲੀ ਦਲ ਫਿਰ ਟੁੱਟ ਗਿਆ। ਉਹਨਾਂ ਨੇ ਜੋ ਕਾਰਨ ਸੀਗੇ ਉਹਨਾਂ ਕਾਰਨਾਂ ਦਾ ਘੋਖ ਨਹੀਂ ਕੀਤੀ ਕਿ ਕਾਰਨ ਆਫਟਰ 2015 ਦਾ ਜੋ ਬੇਅਦਬੀਆਂ ਦਾ ਮੁੱਦਾ ਸੀਗਾ ਜਾਂ ਸਜ਼ਾਵਾਂ ਦੇਣ ਦਾ ਮੁੱਦਾ ਸੀਗਾ, ਜਿਹੜੇ ਦੋਸ਼ੀ ਸੀਗੇ ਜਾਂ ਹੋਰ ਜੋ ਇਸ਼ੂ ਸੀਗੇ, ਚਾਹੇ ਨਸ਼ਿਆਂ ਦਾ ਹੈ, ਮਾਈਨਿੰਗ ਦਾ ਹੈ, ਇਨਫਰਾਸਟ੍ਰਕਚਰ ਦਾ ਹੈ, ਚਾਹੇ ਪੰਜਾਬ ਨੂੰ ਨਵੇਂ ਬੁਲੰਦੀਆਂ ਤੱਕ ਲੈ ਕੇ ਜਾਣ ਦਾ ਹੈ, ਪੰਜਾਬ ਨੂੰ ਕਰਜ਼ਾ ਮੁਕਤ ਕਰਨ ਦਾ ਜਿਹੜੇ ਮੁੱਦੇ ਸੀਗੇ, ਇੱਕ ਨਵਾਂ ਲੋਕਾਂ ਲਈ ਜਨਰੇਸ਼ਨ ਜਿਹੜੀ ਜੌਬ ਜਨਰੇਸ਼ਨ ਹੈ, ਇੰਪਲੋਇਮੈਂਟ ਹੈ, ਬੇਰੁਜ਼ਗਾਰੀ ਦੇ ਮੁੱਦੇ ਨੂੰ ਐਡਰੈਸ ਕਰਨਾ ਚਾਹੀਦਾ ਸੀ ਨਾ ਜੀ, ਉਹ ਨਹੀਂ ਹੋਇਆ। ਐਜ਼ ਅ ਰਿਜ਼ਲਟ ਲੋਕਾਂ ਨੇ ਉਸ ਨੂੰ ਸੱਦਾ ਦਿੱਤਾ ਕਿ ਉਹਨਾਂ ਨੂੰ ਮਤਲਬ ਤੁਸੀਂ ਹੁਣ ਸਾਡੇ ਮਤਲਬ ਲੋਕਾਂ 'ਚ ਮਨ ਲੱਥ ਚੁੱਕੇ ਹੋ। ਲੇਕਿਨ ਫਿਰ ਵੀ ਇੱਕ ਤਰ੍ਹਾਂ ਦੀ ਆਸ ਸੀ ਕਿ 2022 ਤੱਕ ਅਕਾਲੀ ਦਲ ਫਿਰ ਸ਼ਕਤੀਸ਼ਾਲੀ ਹੋ ਕੇ ਇੱਕ ਨਵੀਂ ਤਰੀਕੇ ਨਵੀਂ ਥੋੜੀ ਤੀਜੀ ਤੇ ਦੂਜੀ ਫਰੰਟ ਤੇ ਬਣਿਆ ਰਹੇਗਾ, ਲੇਕਿਨ ਨਹੀਂ ਬਣਿਆ। 15 ਤੋਂ 3 ਪ੍ਰਕਾਸ਼ ਸਿੰਘ ਬਾਦਲ ਵੀ ਹਾਰ ਗਏ ਔਰ ਸਾਰੇ ਹੋਰ ਸਾਰੀ ਸਥਿਤੀਆਂ ਸਾਰੀਆਂ ਤੁਹਾਨੂੰ ਪਤਾ, ਸਾਨੂੰ ਸਮਾਂ ਨਹੀਂ ਕਿ ਆਪਾਂ ਨੂੰ ਡਿਟੇਲ ਚਾਹੀਏ। ਹੁਣ ਸਥਿਤੀ ਇਹ ਹੈ ਕਿ ਅਕਾਲੀ ਦਲ ਨੂੰ ਹਾਰਾਂ ਦੇਖਦੇ ਹੋਏ ਲਗਾਤਾਰ 7 ਸਾਲ ਹੋ ਗਏ ਨੇ।
ਲੋਕਾਂ ਨਾਲ ਟੁੱਟਿਆ ਹੋਇਆ ਹੈ। ਕਈ ਐਸੇ ਇਸ਼ੂਜ਼ ਆਏ ਨੇ ਜਿਹਦੇ ਨਾਲ ਕਿ ਲੋਕਾਂ ਦੇ ਵਿੱਚ ਉਹਨਾਂ ਦਾ ਪ੍ਰਭਾਵ, ਖਾਸ ਤੌਰ ਤੇ ਪੰਥਕ ਹਲਕਿਆਂ ਦੇ ਪ੍ਰਭਾਵ ਨਹੀਂ ਬਣਿਆ। ਹੁਣ akali dal ਨੇ ਇਸ ਤਰ੍ਹਾਂ ਮਹਿਸੂਸ ਕੀਤਾ ਕਿ ਪਾਸੇ ਚੋਣਾਂ ਆ ਗਈਆਂ ਨੇ ਤੇ ਅਸੀਂ ਲੋਕਾਂ ਨਾਲ ਜੁੜੀਏ। ਯਾਤਰਾ ਸ਼ੁਰੂ ਕੀਤੀ ਹੈ, ਪੰਜਾਬ ਬਚਾਓ ਯਾਤਰਾ। ਚੰਗਾ ਹੁੰਦਾ ਜੇਕਰ ਅਸੀਂ ਪੰਥਕ ਇਸ਼ੂ ਤੇ ਲੈ ਕੇ ਜਾਂ ਪੰਜਾਬ ਦੀ ਨਵ ਉਸਾਰੀ ਵਾਸਤੇ ਤਾਂ ਅਸੀਂ ਕੋਈ ਨਾ ਕੋਈ ਇੱਕ ਐਸਾ ਮੁੱਦਾ ਦਿੰਦੇ, ਐਸਾ ਕੋਈ ਰੋਡ ਮੈਪ ਲੈ ਕੇ ਆਉਂਦੇ, ਐਸਾ ਕੋਈ ਵਿਜ਼ਨ ਡਾਕੂਮੈਂਟ ਲੈ ਕੇ ਆਉਂਦੇ ਜਿਹੜਾ ਕਿ ਅਸੀਂ ਦੱਸਦੇ ਤੇ ਕੋਈ ਨੈਗੇਟਿਵ ਅਪਰੋਚ ਹੈ। ਪੰਜਾਬ ਸਰਕਾਰ ਨੇ ਕਿਸੇ ਤਰੀਕੇ ਦੇ ਨਾਲ ਜੋ ਕੰਮ ਕਰ ਰਹੀ ਹੈ, ਵਨ ਵੇ ਔਰ ਦੀ ਅਦਰ, ਸਮਾਂ ਨਹੀਂ ਕਬਰ ਟੇਲ ਜਾਈਏ, ਉਹ ਉਸ ਨੂੰ ਚੈਲੰਜ ਕਰ ਰਹੇ ਨੇ। ਕਾਂਗਰਸ ਵੀ ਕਰ ਰਹੀ ਹੈ, akali dal ਵੀ ਕਰ ਰਿਹਾ ਹੈ। ਕੁਦਰਤੀ ਤੌਰ ਤੇ ਵਿਰੋਧੀ ਧਿਰਾਂ ਨੇ ਕਰਨਾ ਹੀ ਹੁੰਦਾ ਹੈ। ਪੰਜਾਬ ਸਰਕਾਰ ਜਿਹੜੀ ਹੈ ਆਪਣੇ ਤੌਰ ਤੇ ਕੰਮ ਕਰ ਰਹੀ ਹੈ, ਉਹ ਧਿਰਾਂ ਤੇ ਧਿਰ ਬਣ ਰਹੀ, ਉਹਦਾ ਆਪਣਾ ਵੋਟ ਬੈਂਕ ਵੱਧ ਰਿਹਾ ਹੈ, ਬਣਿਆ ਨਹੀਂ ਬਣਿਆ ਉਹ ਲੋਕਾਂ ਨੂੰ ਪਤਾ ਲੱਗੇ।
ਜੀ।
akali dal ਨੇ ਜਿਹੜੇ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ, ਸਵਾਲ ਪੈਦਾ ਹੁੰਦਾ ਹੈ ਕਿ ਪੰਜਾਬ ਨੂੰ ਬਚਾਉਣ ਵਾਸਤੇ ਜੋ ਕੁਛ ਸਥਿਤੀ ਬਣੀ ਹੈ, ਆਮ ਆਦਮੀ ਪਾਰਟੀ ਦੇ 2 ਸਾਲ ਹੋਏ ਨਾ ਜੀ, 1.75 ਸਾਲ, ਲੇਕਿਨ ਉਸ ਤੋਂ ਬਾਅਦ ਜੋ ਪੰਜਾਬ ਦਾ ਪਹਿਲਾ ਪਹਿਲਾ ਪੰਜਾਬ ਦਾ ਹਾਲ ਹੋਇਆ, ਉਹਦੇ ਲਈ ਜ਼ਿੰਮੇਵਾਰ ਕੌਣ ਹੈ? ਜਦੋਂ ਇਹ ਪੰਜਾਬ ਬਚਾਓ ਯਾਤਰਾ ਕੋਲ ਨਿਕਲਣਗੇ ਤਾਂ ਲੋਕ ਇਹਨਾਂ ਨੂੰ ਜਵਾਬ ਸਵਾਲ ਕਰਨਗੇ। ਆਪਣੀ ਜਿਹੜੀ ਜੋ ਆਪਾਂ ਕਹਿੰਦੇ ਹਾਂ ਕਿ ਇੱਕ ਖੁੱਡ ਹੈ akali dal ਦੀ, ਆਪਣਾ ਜਿਹੜਾ ਇਨਫਰਾਸਟ੍ਰਕਚਰ ਹੈ, ਆਪਣਾ ਜਿਹੜਾ ਪਾਰਟੀ ਸਟਰਕਚਰ, ਉਹ ਬਾਹਰ ਲੋਕਾਂ ਕੋਲ ਜਾਏਗਾ ਨਾ ਜੀ, ਤਾਂ ਲੋਕਾਂ ਨੇ ਸਵਾਲ ਕਰਨੇ ਕਿ ਜੇ ਪੰਜਾਬ ਦੀ ਇਹ ਹਾਲਤ ਹੈ ਉਹਦੇ ਲਈ ਕੀ ਤੁਸੀਂ ਜ਼ਿੰਮੇਵਾਰ ਨਹੀਂ? ਕਿ ਤੁਸੀਂ ਇਹ ਜਿਹੜਾ ਪੰਜਾਬ ਵਿੱਚ ਚਿੱਟੇ ਦਾ, ਨਸ਼ਿਆਂ ਦਾ, ਮਾਈਨਿੰਗ ਦਾ ਔਰ ਜੇ ਬੇਰੁਜ਼ਗਾਰੀ ਦਾ, ਮਹਿੰਗਾਈ ਦਾ, ਪੰਜਾਬ ਦੇ ਜਿਹੜੇ ਅਧਿਕਾਰ ਲਈ ਸੰਘਰਸ਼ ਲੜਿਆ ਜਾ ਰਿਹਾ ਸੀਗਾ ਉਹਦੇ ਬਾਰੇ, ਜਿਹੜੀ ਕੇਂਦਰ ਸਰਕਾਰ ਫੈਡਰਲ ਸਟਰਕਚਰ ਕਮਜ਼ੋਰ ਕਰ ਰਹੀ ਹੈ, ਪੰਜਾਬ ਦੀ ਸੂਬਾਈ ਪਾਰਟੀ ਕਮਜ਼ੋਰ ਹੋ ਗਈ ਹੈ, ਦੂਜੀਆਂ ਸੂਬਾਈ ਪਾਰਟੀ ਕਮਜ਼ੋਰ ਕੀ, ਉਹਦੇ 'ਚ ਤੁਸੀਂ ਜ਼ਿੰਮੇਵਾਰ ਨਹੀਂ ਹੈਗੇ? ਹੁਣ ਇੱਥੇ ਆ ਕੇ ਮੈਂ ਸਮਝਦਾ ਕਿ ਜਦ ਤੱਕ ਜੇ ਜਿਹੜੀ ਯਾਤਰਾ ਹੈ, ਜੇਕਰ ਅਸੀਂ ਲੋਕਾਂ ਨਾਲ ਸੰਪਰਕ ਕਰਨਾ ਹੈ, ਇਹਦੇ ਵਾਸਤੇ ਸਰਕਾਰ ਇਹਦਾ ਸਤਿਕਾਰ ਕਰਦੇ ਹਾਂ, ਸਵਾਗਤ ਕਰਦੇ ਹਾਂ। ਸ਼੍ਰੋਮਣੀ ਕਮੇਟੀ ਜਿਹੜੀ ਹੈ ਇੱਕ ਮਾਰਚ ਕਰ ਰਹੀ ਹੈ ਅਨੰਦਪੁਰ ਸਾਹਿਬ ਤੋਂ ਦਮਦਮਾ ਸਾਹਿਬ ਤੱਕ, ਅਸੀਂ ਉਹਦਾ ਸਤਿਕਾਰ ਸਵਾਗਤ ਕਰ ਰਹੇ ਹਾਂ, ਚੰਗੀ ਗੱਲ, ਲੋਕਾਂ ਨਾਲ ਜੁੜਨਾ ਚਾਹੀਦਾ। ਪਰ ਸਵਾਲ ਹੈ ਵੀ ਲੋਕਾਂ ਨੂੰ ਆਪਣੇ ਨਾਲ ਜੋੜਨਾ ਕਿਵੇਂ ਹੈ? ਦੱਸਣਾ ਹੋਰ ਗੱਲ ਹੈ, ਪਰ ਜੋੜਨਾ ਹੋਰ ਗੱਲ ਹੈ। ਲੋਕ ਕਿਵੇਂ ਜੁੜਨਗੇ? ਲੋਕਾਂ ਦੀ ਸਮੱਸਿਆਵਾਂ ਨੇ, ਕਿਸਾਨਾਂ ਦੀ ਸਮੱਸਿਆਵਾਂ ਨੇ, ਕਿਰਤੀਆਂ ਮਜ਼ਦੂਰਾਂ ਦੀ ਸਮੱਸਿਆਵਾਂ ਨੇ, ਘਰੇਲੂ ਲੋਕਾਂ ਦੀ ਸਮੱਸਿਆਵਾਂ ਨੇ, ਨੌਜਵਾਨਾਂ ਦੀ ਸਮੱਸਿਆਵਾਂ ਨੇ, ਕਈ ਸਮੱਸਿਆਵਾਂ ਨੇ ਨਾ ਜੀ। ਤਾਂ ਮੈਂ ਜਿਵੇਂ ਤੁਹਾਡੇ ਰਾਹੀਂ akali dal ਨਾਲ ਕਰਨਾ ਸੀ ਯਾਤਰਾ ਦੇ ਸੰਬੰਧ ਵਿੱਚ, ਯਾਤਰਾ ਕੱਢੋ, ਸਵਾਗਤ ਕਰਦੇ ਹਾਂ, ਪਰ ਤੁਹਾਡੇ ਕੋਲ ਵਿਜ਼ਨ ਕੀ ਹੈ?
ਜੀ।
ਪੰਜਾਬ ਨੂੰ ਬਚਾਉਣ ਦਾ ਇੱਕ ਰੋਡ ਮੈਪ ਕੀ ਹੈ? ਡਾਕੂਮੈਂਟ ਤੁਹਾਡੇ ਕੋਲ ਕੀ ਹੈ? ਤਾਂ ਮੈਂ ਸਮਝਦਾ ਕਿ ਜਦ ਤੱਕ akali dal, ਸੁਖਬੀਰ ਸਿੰਘ ਬਾਦਲ ਕੁਝ ਵਿਸ਼ੇਸ਼ ਵਿਦਵਾਨਾਂ ਨੂੰ ਇਕੱਠੇ ਕਰਕੇ ਕੋਈ ਸੈਮੀਨਾਰ ਕਰਨਾ ਚਾਹੁੰਦੇ ਹਾਂ ਅਸੀਂ, ਪਰ ਮੇਰਾ ਫਿਰ ਵੀ ਸਵਾਲ ਹੈ ਕਿ ਇਹਨਾਂ ਦਾ ਵਿਸ਼ਾ ਵਸ਼ੂ ਕੀ ਹੋਏਗਾ? ਤਾਂ ਮੈਂ ਸਮਝਦਾ ਕਿ ਇਸ ਲਈ ਸਾਰੀ ਵੱਡੀ ਗੱਲ ਹੈ ਨਾ ਜੀ, ਇਸ ਲਈ ਮੁੱਦਾ ਪੰਜਾਬ ਦੀ ਨਵ ਉਸਾਰੀ ਦਾ ਹੈ ਕਿ ਪੰਜਾਬ ਦੀ ਜਿਹੜੀ ਸੂਬਾਈ ਪਾਰਟੀ ਹੈ ਉਹਦਾ ਪੰਜਾਬ ਦੀ ਨਵ ਉਸਾਰੀ ਵਾਸਤੇ ਕੀ ਦ੍ਰਿਸ਼ਟੀਕੋਣ ਹੈ।
ਪੰਜਾਬ ਦੇ ਵਿੱਚ ਨੌਜਵਾਨ ਬਾਹਰ ਨਿਕਲ ਕੇ ਰੁਲਦੇ ਫਿਰਦੇ ਨੇ, ਉਹਨਾਂ ਨੂੰ ਕੀ ਇੱਥੇ ਰੁਜ਼ਗਾਰ ਨਹੀਂ ਮਿਲ ਸਕਦਾ? ਕੀ ਜੋ ਕੇਂਦਰ ਸਰਕਾਰ ਇਸ ਲਈ ਪੰਜਾਬ ਦੇ ਨਾਲ ਸਮੇਤ ਹੋਰ ਸੂਬਿਆਂ ਦੇ ਨਾਲ ਜੋ ਸੂਬਾਈ ਪਾਰਟੀਆਂ ਕਮਜ਼ੋਰ ਕਰ ਰਹੀ ਹੈ, ਜਾਂ ਇੱਕ ਹਿੰਦੂਤਵ ਵੀ ਜਿਹੜਾ ਇੱਕ ਅਜਗਰ ਜਿਹੜਾ ਸਾਹਮਣੇ ਆ ਰਿਹਾ ਹੈ ਦਹਾੜ ਦਾ, ਉਸ ਦਾ ਮੁਕਾਬਲਾ ਕਰਨ ਲਈ ਪੰਜਾਬ ਸਰਕਾਰ ਕੋਲ, ਸੌਰੀ, akali dal ਕੋਲ ਕੀ ਦ੍ਰਿਸ਼ਟੀਕੋਣ ਹੈ? ਇਹ ਤਾਂ ਇਸ ਗੱਲ ਇਹਨਾਂ ਸਵਾਲਾਂ ਨੂੰ ਐਡਰੈਸ ਕਰਨ ਦੀ ਬਜਾਏ ਉਹ ਉਸ ਬੀਜੇਪੀ ਦੇ ਨਾਲ ਮੁੜ ਸਮਝੌਤਾ ਕਰਨ ਨੂੰ ਤਿਆਰ ਨੇ ਜਿਸ ਨੇ ਕਿ ਸਾਡੇ ਪੰਜਾਬ ਨਾਲ ਇੰਨਾ ਕੁਝ ਕੀਤਾ, ਕਿਸਾਨਾਂ ਨਾਲ ਕੀਤਾ। ਸੋ ਮੇਰਾ ਤੁਹਾਡੇ ਸਵਾਲ ਹੈ ਕਿ ਭਾਈ ਯਾਤਰਾ ਕੱਢੋ, ਲੇਕਿਨ ਸਵਾਲ ਇਹ ਵੀ ਕਿ ਆਪਾਂ ਕੋਈ ਸਾਡੇ ਕੋਲ ਡਾਕੂਮੈਂਟ ਹੈ ਕਿ ਪੰਜਾਬ ਨੂੰ ਬਚਾਉਣ ਲਈ, ਕੋਈ ਰੋਡ ਮੈਪ ਹੈ, ਕੋਈ ਦ੍ਰਿਸ਼ਟੀਕੋਣ ਹੈ, ਰੂਪਰੇਖਾ ਹੈ, ਉਹ ਲਿਆਓ, ਆਪਾਂ ਸਵਾਗਤ ਕਰਾਂਗੇ ਤੁਹਾਡਾ ਜੀ।
ਜੀ, ਕਿਉਂਕਿ ਹੁਣ ਦੂਜੇ ਪਾਸੇ ਇਹ ਗੱਲ ਵੀ ਜਿਹੜੀ ਚਰਚਾ ਦੇ ਵਿੱਚ ਇੱਕ ਲੰਬੇ ਸਮੇਂ ਤੋਂ ਆਉਂਦੀ ਜਾ ਰਹੀ ਹੈ ਕਿ ਸੁਖਬੀਰ ਬਾਦਲ ਅਸਤੀਫਾ ਦੇਣ ਤਾਂ ਕਿ ਮੁੜ akali dal ਦੇ ਵਿੱਚ ਜਾਨ ਪੈ ਸਕੇ ਸਿਆਸੀ ਤੌਰ ਦੇ ਉੱਤੇ, ਭਾਵੇਂ ਸੁਖਦੇਵ ਸਿੰਘ ਢੀਂਡਸਾ ਹੋਰੀ ਹੋ ਗਏ ਜਾਂ ਫਿਰ ਹੋਰ ਟਕਸਾਲੀ ਲੀਡਰ ਸੀ ਬੀਬੀ ਜਗੀਰ ਕੌਰ ਸੀ, ਤਾਂ ਕਿ ਸਾਰੇ ਮੁੜ ਇੱਕ ਮੰਚ ਦੇ ਉੱਤੇ ਇਕੱਠੇ ਹੋ ਸਕਣ। ਕੀ ਤੁਹਾਨੂੰ ਲੱਗਦਾ ਕਿ ਸੁਖਬੀਰ ਬਾਦਲ ਦੀ ਮਾਫੀ ਦੇ ਨਾਲ ਜਾਂ ਫਿਰ ਸੁਖਬੀਰ ਬਾਦਲ ਦੇ ਵੱਲੋਂ ਅਸਤੀਫੇ ਦੇ ਨਾਲ ਪੰਜਾਬ ਦੇ ਵਿੱਚ ਮੁੜ akali dal ਸੱਤਾ ਦੇ ਵਿੱਚ ਆ ਸਕਦਾ, ਜਾਂ ਫਿਰ ਜੇਕਰ ਸੁਖਬੀਰ ਬਾਦਲ ਪ੍ਰਧਾਨਗੀ ਦੇ ਅਹੁਦੇ ਤੇ ਰਹਿੰਦੇ ਨੇ ਤਾਂ akali dal ਦੇ ਦਾ ਭਵਿੱਖ ਕੀ ਹੋਊਗਾ? ਜੇਕਰ akali dal ਦੇ ਵਿੱਚ ਸੁਖਬੀਰ ਬਾਦਲ ਅਸਤੀਫਾ ਦੇ ਕੇ ਕਿਸੇ ਹੋਰ ਨੂੰ ਜ਼ਿੰਮੇਵਾਰੀ ਸੌਂਪਦੇ ਨੇ ਤਾਂ ਪੰਜਾਬ ਦੇ ਵਿੱਚ akali dal ਦਾ ਭਵਿੱਖ ਕੀ ਰਹੇਗਾ ਜੀ?
ਇਹ ਬੜਾ ਟੇਢੀ ਖੀਰ ਹੈ ਭਾਈ ਸਾਹਿਬ ਜੀ, ਬੜੀ ਟੇਢੀ ਖੀਰ ਹੈ। ਪਿਛਲੇ ਕਈ ਸਾਲਾਂ ਤੋਂ ਗੱਲ ਚੱਲ ਰਹੀ ਹੈ, ਅਸਤੀਫਾ ਦੇਵੇ, ਅਸਤੀਫਾ ਦੇਵੇ। ਦੇਖੋ, ਇੱਥੇ ਨੈਤਿਕਤਾ ਦਾ ਸਵਾਲ ਹੈ। ਤੁਸੀਂ ਜਿਹੜੀ ਦੇਸ਼ ਨੇ ਜਾਂ ਜਿੱਥੇ ਜਿੱਥੇ ਰਾਜਨੀਤਿਕ ਬੜੀ ਸਪਸ਼ਟ ਲੋਕਤੰਤਰੀ ਤਰੀਕੇ ਨਾਲ ਚੱਲ ਰਹੀ ਹੈ, ਉਹਦੇ ਵਿੱਚ ਲੋਕ ਇਹ ਨਹੀਂ ਵੇਖਦੇ ਕਿ ਅਸੀਂ ਆਪਦੇ ਨਾਲ ਚੰਬੜੇ ਰਹੀਏ। ਉਹ ਜਿਹੜਾ ਆਗੂ ਹੈ ਉਹ ਇਸ ਗੱਲ ਦੀ ਜ਼ਿੰਮੇਵਾਰੀ ਮਹਿਸੂਸ ਕਬੂਲ ਕਰ ਲੈਂਦਾ ਹੈ ਕਿ ਜੋ ਕੁਛ ਵੀ ਇਹ ਹਾਰ ਮਿਲੀ ਹੈ ਉਹਦਾ ਮੈਂ ਜ਼ਿੰਮੇਵਾਰ ਹਾਂ ਤੇ ਇਹ ਲਓ ਮੈਂ ਅਸਤੀਫਾ ਦਿੰਦਾ। ਲੋਕ ਚੰਗੀ ਤਰ੍ਹਾਂ ਫੈਸਲਾ ਵੀ ਇਹ ਮੇਰਾ ਅਸਤੀਫਾ ਹੈਗਾ, ਮੈਂ ਆਪਣੀ ਜ਼ਿੰਮੇਵਾਰੀ ਕਬੂਲ ਕਰਕੇ ਪਾਸੇ ਹੋ ਜਾਂਦਾ। ਇੱਥੇ ਬੜਾ ਇੱਕ ਅਜੀਬ ਜਿਹੀ ਸਥਿਤੀ ਬਣਦੀ ਹੈ ਜੀ। ਜਿਹੜਾ ਪਰਿਵਾਰ ਹੈ ਨਾ, ਪਰ ਬਾਦਲ ਪਰਿਵਾਰ, ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਨੇ ਜੋ 2008 ਵਿੱਚ ਕਮਾਂਡ ਸੌਂਪ ਦਿੱਤੀ ਸੀ, ਹੁਣ ਜਦੋਂ ਇੱਕ ਤਿੰਨ ਸੈਟਬੈਕਸ ਪਹੁੰਚ ਚੁੱਕੀਆਂ ਨੇ 2014 ਚ, 17 ਚ, 22 ਚ, ਤਿੰਨ ਸੈਟਬੈਕਸ ਦੇ ਬਾਵਜੂਦ ਵੀ ਜੇਕਰ ਉਹਦੇ ਨਾਲ ਚੰਬੜ ਕੇ ਅਸੀਂ ਫਿਰ ਕੋਈ ਨਵੀਂ ਨੀਤੀ ਨਹੀਂ, ਅਸਤੀਫਾ ਦੇਣ ਦਾ ਮਤਲਬ ਕੀ ਹੁੰਦਾ ਹੈ ਕਿ ਜੋ ਮੇਰੀਆਂ ਨੀਤੀਆਂ ਸੀਗੀਆਂ ਉਹ ਸਫਲ ਨਹੀਂ ਹੋਈਆਂ, ਕਾਰਗਰ ਸਾਬਤ ਨਹੀਂ ਹੋਈ, ਮੈਂ ਪਾਸੇ ਹਟ ਜਾਣਾ, ਪਾਰਟੀ ਆਪਣੇ ਤੌਰ ਤੇ ਫੈਸਲਾ ਕਰ ਲੇ, ਕੋਈ ਐਸੇ ਬੰਦੇ ਨੂੰ ਅੱਗੇ ਲਿਆਵੇ, ਐਸਾ ਗਰੁੱਪ ਆਫ ਲੀਡਰਸ ਅੱਗੇ ਲਿਆਵੇ ਤਾਂ ਕਿ ਜਿਹੜਾ ਕ੍ਰਾਈਸਿਸ ਆ ਜਾਂਦਾ ਲੀਡਰਸ਼ਿਪ ਦਾ ਉਹ ਹੱਲ ਹੋ ਸਕੇ ਔਰ ਨਵੇਂ ਤਰੀਕੇ ਨਾਲ ਪਾਰਟੀ ਚੱਲ ਪਵੇ, ਸਾਡੇ ਜਿਹੜੇ ਲੋਕ ਬਚਿਆ ਰਹੇ।
ਜੀ। ਸਫਲ ਨਹੀਂ ਹੈ।
ਹੁਣ ਇੱਥੇ ਆ ਕੇ ਬੜੀ ਚੀਜ਼ ਦੀ ਗੱਲ ਹੈ ਕਿ ਸਿੱਖਾਂ ਨੂੰ ਤਿਆਗ ਦੀ ਗੱਲ ਦੀ ਭਾਵਨਾ ਜਿਹੜੀ ਹੈਗੀ ਹੈ ਉਹ ਗੁਰਬਾਣੀ ਦੱਸਦੀ ਹੈ, ਇਮਾਨਦਾਰੀ ਦੀ ਭਾਵਨਾ ਦੀ ਗੱਲ ਦੱਸਦੀ ਹੈ ਗੁਰਬਾਣੀ, ਸਾਡੇ ਪ੍ਰਚਾਰਕ, ਸਾਡੇ ਸੰਸਥਾਵਾਂ ਕਰਦੀਆਂ ਨੇ ਜੀ ਗੱਲ। ਪਰ ਇੱਥੇ ਆ ਕੇ ਬੜੀ ਕੰਟਰਾਡਿਕਸ਼ਨ ਹੈ ਕਿ ਅਸੀਂ ਦੋ ਦਿਨ ਚੰਬੜੇ ਰਹਿੰਦੇ ਹਾਂ।
ਬਿਲਕੁਲ।
ਚਲੋ ਖੈਰ, ਮੈਂ ਇਸ ਬਾਰੇ ਹੁਣ ਬਹੁਤਾ ਸਮਾਂ ਨਹੀਂ ਲਗਾਵਾਂਗਾ। ਮੈਂ ਕਹਾਂਗਾ ਵੀ ਜੇਕਰ ਅਸਤੀਫਾ ਨਹੀਂ ਦੇ ਪਾ ਰਹੇ ਤਾਂ ਕੀ ਕਰੇ ਪੰਥ? ਸੁਖਬੀਰ ਸਿੰਘ ਢੀਂਡਸਾ ਬਾਹਰ ਆ ਕੇ ਅਸਤੀਫਾ ਦੇ, ਜਗੀਰ ਕੌਰ ਬਾਹਰ ਆ ਗਈ, ਬ੍ਰਹਮਪੁਰਾ ਜੀ ਆਏ ਸੀ, ਕਾਫੀ ਚਲੇ ਗਏ, ਦੂਜੇ ਪੰਥਕ ਧਿਰਾਂ ਮੰਨਦੀਆਂ ਅਸਤੀਫਾ।
ਜੀ। ਹੂੰ।
ਮੈਂ ਸਮਝਦਾ ਕਿ ਅਸਲ ਜਿਹੜਾ ਸਮਾਂ ਨਾ ਜੀ, ਉਹ ਸਮਾਂ ਨਹੀਂ ਰਿਹਾ ਅਸਤੀਫਾ ਮੰਗਣ ਦਾ। ਉਹ ਆਪਣੇ ਤੌਰ ਤੇ ਕਹਿ ਲਵੇ, ਆਪਣੇ ਤੌਰ ਤੇ ਮੰਨ ਜਾਵੇ, ਕੋਈ ਪਲਟਾ ਆਵੇ, ਇੱਕ ਰਾਤ ਕੋਈ ਸੁਪਨਾ ਜਿਹਾ ਆ ਜਾਵੇ, ਵਿਚਾਰ ਚਲੋ ਮੈਂ ਪੰਥ ਨਾਲ ਬਹੁਤ ਬਹੁਤ ਪਿੱਠ ਦੇ ਪਿੱਠ ਦੇ ਕੇ ਬੈਠਾ ਰਿਹਾ, ਅੱਜ ਮੈਂ ਪੰਥ ਵੱਲ ਮੂੰਹ ਕਰਦਾ ਹੈ, ਤਾਂ ਮੈਂ ਅਕਾਲ ਤਖਤ ਤੇ ਜਾ ਕੇ ਆਪਣੇ ਤੌਰ ਤੇ ਭਾਈ ਪੰਥ ਨੂੰ ਫੈਸਲਾ, ਤੁਸੀਂ ਜੋ ਫੈਸਲਾ ਕਰੋ ਕਰਨਾ ਹੈ।
ਹੂੰ। ਜੀ।
ਅਲਟੀਮੇਟਲੀ ਫੈਸਲਾ ਲੋਕਾਂ ਨੇ ਕਰਨਾ, ਪੰਥ ਨੇ ਕਰਨਾ।
ਹੂੰ। ਬਿਲਕੁਲ। ਹੂੰ।
ਸਾਡਾ ਐ ਪੰਥਕ ਹਮਦਰਦ ਹੋਣ ਦੇ ਨਾਤੇ ਸਾਡਾ ਕੰਸਰਨ ਹੈ, ਮੇਰੇ ਵਰਗੇ ਲੱਖਾਂ ਨੌਜਵਾਨ ਨੇ, ਲੱਖਾਂ ਬਜ਼ੁਰਗ ਨੇ, ਲੱਖਾਂ ਲੋਕ ਨੇ ਜਿਨ੍ਹਾਂ ਦਾ ਕੰਸਰਨ ਹੈ ਕਿ ਪੰਥ ਬਚੇ, ਅਕਾਲੀ ਪਾਰਟੀ ਬਚੇ।
ਹੂੰ।
ਬਦਲ ਨਹੀਂ ਨਿਕਲਿਆ। ਬਦਲਦੇ ਕਰਦਿਆਂ ਕਰਦਿਆਂ ਅਸੀਂ ਅਨੇਕਾਂ ਸ਼ਹਾਦਤਾਂ ਦੇ ਬੈਠੇ ਹਾਂ ਮਨਜੀਤ ਜੀ, 80 ਤੋਂ ਲੈ ਕੇ ਉਸ ਤੋਂ ਪਹਿਲਾਂ ਪ੍ਰਕਾਸ਼ ਸਿਮਰਨਜੀਤ ਸਿੰਘ ਮਾਨ ਦਾ ਦੇਖ ਲਓ ਕੀ ਹਾਲ ਹੋਇਆ।
ਹੂੰ।
ਨਹੀਂ ਬਸ ਬਦਲ ਲਿਆ, ਅੱਜ ਤਰਾਸਦੀ ਹੈ, ਦੁਖਾਂਤ ਹੈ।
ਹੂੰ।
ਉਹ ਬਦਲ ਨਾ ਮਿਲਣ ਕਰਕੇ ਸਾਡੇ ਕੋਲ ਹੁਣ ਉਹ ਕੀ ਚੀਜ਼ ਹੈ, ਇਹੀ ਸੁਖਬੀਰ ਸਿੰਘ ਆਕੀ ਹਰੇ ਚੱਬਣਾ ਪਏਗਾ ਸਾਨੂੰ। ਮੇਰਾ ਇੱਕ ਦਰਦ ਹੈ ਕਿ ਸੁਖਬੀਰ ਸਿੰਘ ਬਾਦਲ ਸਾਹਿਬ ਜੀ, ਤੁਸੀਂ ਕਿਰਪਾ ਕਰਕੇ ਪੰਥ ਨੂੰ ਇੱਕ ਨਵੀਂ ਦਿਸ਼ਾ ਦੇ ਦਿਓ।
ਹੂੰ।
ਤੁਸੀਂ ਤਾਂ ਆਪਣੇ ਕੋਲੋਂ 5 ਮੈਂਬਰ, ਤੁਸੀਂ ਸਿਰਫ ਸਾਈਡ ਤੇ ਹੋ ਜਾਓ।
ਹੂੰ।
ਤੁਸੀਂ ਦੇਖੋ ਕਾਂਗਰਸ ਨੇ ਇੱਕ ਤਰ੍ਹਾਂ ਦਾ ਲਿਆ ਕਿ ਨਹੀਂ ਫੈਸਲਾ, ਜਦੋਂ ਰਾਹੁਲ ਗਾਂਧੀ ਆ ਰਹੇ ਸੀ ਖੜਗੇ ਨੂੰ ਬਣਾ ਦਿੱਤਾ, ਲੇਕਿਨ ਤਾਕਤ ਉਹਨਾਂ ਦੀ ਬਣੀ ਹੈ ਨਾ ਜੀ।
ਬਿਲਕੁਲ।
ਤੁਸੀਂ ਲੋਕਾਂ ਕੋਲ ਜਾਓ,
ਤੁਸੀਂ ਪੰਜਾਬ ਦੇ ਵਿੱਚ ਵੀ ਨਵਜੋਤ ਸਿੰਘ ਸਿੱਧੂ ਨੂੰ ਹਟਾ ਕੇ ਅਮਰਿੰਦਰ ਸਿੰਘ raja warring ਹੋਰਾਂ ਨੂੰ ਪ੍ਰਧਾਨ ਬਣਾ ਦਿੱਤਾ ਸੀ 2022 ਦੀ ਚੋਣ ਦੀ ਹਾਰ ਤੋਂ ਬਾਅਦ।
ਬਣਾ। ਅੱਜ ਉਹਨਾਂ ਦੇ ਜਿਹੜੀ ਆਪਣਾ ਕੰਮ ਕਰਦਾ ਪਿਆ ਉਹ, ਹੁਣ ਨਵਜੋਤ ਸਿੰਘ ਸਿੱਧੂ ਆਪਣੀ ਗੇਮ ਖੇਡਦਾ ਪਿਆ। ਸੋ ਉਹ ਪਾਰਟੀਆਂ ਦੀ ਨੀਤੀਆਂ।
ਬਿਲਕੁਲ।
ਸਵਾਲ ਇਹ ਹੈ ਕਿ ਕੀ ਅਸੀਂ ਫਰੈਸ਼ ਮਾਈਂਡ ਨਾਲ, ਤਰੋ ਤਾਜ਼ਾ ਮਾਈਂਡ ਦੇ ਨਾਲ ਲੋਕਾਂ ਕੋਲ ਜਾਵਾਂਗੇ?
ਹੂੰ।
ਸਾਡੇ ਕੋਲ ਕੋਈ ਨੀਤੀ ਹੈ, ਸਾਡੇ ਕੋਲ ਕੋਈ ਰੋਡ ਮੈਪ ਹੈ ਪੰਜਾਬ ਦੀ ਇਸ ਵਾਸਤੇ? ਸੋ ਮੈਂ ਮਹਿਸੂਸ ਕਰਾਂਗਾ, ਮੈਂ ਪਹਿਲਾਂ ਵੀ ਗੱਲ ਕਰ ਚੁੱਕਾ ਕਿ ਅਸਲ ਪੰਜਾਬ ਨੂੰ ਵਿਦਵਾਨਾਂ ਦੀ ਲੋੜ ਆ ਰਹੀ ਹੈ। ਪੰਜਾਬ ਨੂੰ ਨਵੇਂ ਜਿਹੜੇ ਜੋ ਲੋਕ ਘਰਾਂ 'ਚ ਬੈਠੇ ਨੇ ਪੰਥ ਦਰਦੀ, ਉਹਨਾਂ ਨੂੰ ਬਾਹਰ ਨਿਕਲਣ ਦੀ ਲੋੜ ਪੈ ਗਈ। ਅਦਰਵਾਈਜ਼ ਬਹੁਤ ਨੁਕਸਾਨ ਹੋਊਗਾ ਦੀਪ ਜੀ, 224 ਚ ਵੀ, 227 ਚ ਵੀ।
ਬਿਲਕੁਲ।
ਸੋ ਮੈਂ ਮਹਿਸੂਸ ਕਰਦਾ ਕਿ ਅਗਰ ਫਰਜ਼ ਕਰ ਲਓ ਇਹ ਸਾਰੀ ਸਥਿਤੀ ਜੋ ਨਾ ਵੇਖੋ ਉਹਦੇ ਮੂੰਹ ਵੱਲ, ਉਹ ਜੋ ਕਰਦਾ ਕਰਨ ਦਿਓ, ਪਾਰਟੀ ਚਲਾ ਲਵੇ, ਕੋਈ ਗੱਲ ਨਹੀਂ। ਪਾਰਟੀ ਫੈਸਲਾ ਕਰਨਾ ਕਿ ਸਾਡਾ ਭਵਿੱਖ ਹੈ। ਉਹ ਜਿਹੜੇ ਨਾਲ ਦੇ ਹੋਰ ਸੱਜੇ ਖੱਬੇ ਆਗੂ ਹੈਗੇ, ਉਹਨਾਂ ਨੇ ਫੈਸਲਾ ਕਰਨਾ ਕਿ ਸੁਖਬੀਰ ਬਾਦਲ ਅੱਗੇ ਸਾਨੂੰ ਲਿਜਾ ਸਕੇਗਾ ਕਿ ਨਹੀਂ ਲਿਜਾ ਸਕੇਗਾ। ਪੰਥ ਦੇ ਵਿੱਚ ਜਿਹੜੇ ਲੋਕ ਨੇ, ਪੰਥ ਦਰਦੀ ਨੇ, ਸੋਚਣ ਕਿ ਕਿਸ ਢੰਗ ਦੇ ਨਾਲ ਅਸੀਂ ਇੱਕ ਨਵੀਂ ਚੇਤਨਾ ਦੇ ਵਿੱਚ ਆਪਣੇ ਆਪ ਨੂੰ ਆਰਗੇਨਾਈਜ਼ ਕਰੀਏ, ਪੰਥ ਵਿੱਚੋਂ ਲੀਡਰਸ਼ਿਪ ਪੈਦਾ ਕਰੀਏ ਔਰ ਅਕਾਲ ਤਖਤ ਸਾਹਿਬ ਦੀ ਬੜੀ ਵੱਡੀ ਜ਼ਿੰਮੇਵਾਰੀ ਹੈ ਕਿ ਉਹ ਕਿਸ ਢੰਗ ਦੇ ਨਾਲ ਪੰਥ ਨੂੰ ਅਗਵਾਈ ਦੇ। ਦੇਖੋ ਦਰਸ਼ਨ ਸਿੰਘ ਦਾ, ਪ੍ਰੋਫੈਸਰ ਦਰਸ਼ਨ, ਮੈਂ ਜੋ ਮਰਜ਼ੀ ਉਹਨਾਂ ਦਾ ਇਤਿਹਾਸ ਬਣਿਆ ਬਾਅਦ ਚ, ਲੇਕਿਨ ਮੈਂ ਪ੍ਰੋਫੈਸਰ ਦਰਸ਼ਨ ਸਿੰਘ ਨੂੰ ਇਸ ਬਾਰੇ ਸ਼ਾਬਾਸ਼ ਦੇਵਾਂ ਦਿੱਤੀ ਸੀ ਉਦੋਂ ਵੇਲੇ, ਹੁਣ ਵੀ ਦੇ ਰਿਹਾ ਕਿ ਉਹਨਾਂ ਨੇ ਉਸ ਸਮੇਂ ਕਠਿਨ ਸਮੇਂ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਦੀ ਲੀਡਰਸ਼ਿਪ ਅੱਗੇ ਲੈ ਕੇ ਆਏ ਸੀ। ਉਹ
ਜੀ।
ਯਾਦ ਹੋਏਗਾ, ਪੜ੍ਹਿਆ ਗਿਆ ਇਤਿਹਾਸ ਤੋਂ, ਛੋਟੇ ਹੋ ਗਏ ਉਸ ਵੇਲੇ, ਸਿਮਰਨਜੀਤ ਸਿੰਘ ਮਾਨ ਦੀ ਲੀਡਰਸ਼ਿਪ ਇੱਕ ਸਮਝ ਮਿਲਿਆ ਸੀ ਨਾ ਜੀ, ਉਸ ਸਮੇਂ 'ਚ ਕ੍ਰਾਈਸਿਸ ਹੱਲ ਹੋਇਆ।
ਹੂੰ। ਹੂੰ।
94 ਦੇ ਵਿੱਚ ਪ੍ਰੋਫੈਸਰ ਮਨਜੀਤ ਸਿੰਘ ਨੇ ਕ੍ਰਾਈਸਿਸ ਹੱਲ ਕੀਤਾ ਸੀਗਾ, ਜਦੋਂ ਪੰਜਾਬ ਅੰਮ੍ਰਿਤਸਰ ਐਲਾਨ ਹੋਇਆ ਤੇ ਸੱਤ ਮੈਂਬਰ akali dal ਇਕੱਠੇ ਕਰਦੇ ਸੀਗੇ।
ਬਿਲਕੁਲ। ਹੂੰ।
ਮੈਂ ਸਮਝਦਾ ਕਿ ਇਸੇ ਅਕਾਲ ਤਖਤ ਦਾ ਜਿਹੜਾ ਹਰਪ੍ਰੀਤ ਸਿੰਘ ਉਹਨਾਂ ਨੇ, ਮੈਨੂੰ ਵਾਲਾ ਸੀ ਇਸ ਗੱਲ ਦਾ ਦੁੱਖ ਹੁੰਦਾ ਹੈ ਕਿ 2022 ਦੇ ਇਹਨਾਂ ਦੀ ਗੱਲ ਹੈ ਕਿ ਮੈਂ ਪ੍ਰੋਫੈਸਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਮੀਟਿੰਗ ਸੱਦੀ ਸੀ, ਉਹਨਾਂ ਨੇ ਉਸ ਬੜੇ ਤਰਲੇ ਨਾਲ ਕਿਹਾ ਸੀਗਾ ਜਥੇਦਾਰ ਸਾਹਿਬ, ਜਿਹੜੇ ਲੋਕਾਂ ਨੇ ਉਸ ਨਵਜੋਤ ਸਿੰਘ ਸਿੱਧੂ ਦੇ ਚਰਨਜੀਤ ਸਿੰਘ ਚੰਨੀ ਜਿਹੜੇ ਨੂੰ ਗਏ ਸੀ ਉੱਥੇ ਅੰਮ੍ਰਿਤਸਰ ਨਾਂ ਦੇ ਗਏ ਸੀਗੇ, ਜੈਕਾਰੇ ਛੱਡਦੇ ਵੀ, ਜਿਨ੍ਹਾਂ ਲੋਕਾਂ ਨੇ ਅਕਾਲ ਤਖਤ ਸਾਹਿਬ ਢਾਇਆ, ਅੱਜ ਉਹ ਦਰਬਾਰ ਕਰਮਾਂ ਚ ਆਏ ਨੇ ਆਪਣੀ ਤਾਕਤ ਦੇ ਸਿਰ ਦਿਖਾਉਣ ਵਾਸਤੇ।
ਹੂੰ। ਜੀ। ਹੂੰ। ਹੂੰ।
ਕੀ ਤੁਹਾਨੂੰ ਇਸ ਗੱਲ ਦਾ ਮਹਿਸੂਸ ਨਹੀਂ ਹੁੰਦਾ ਕਿ ਤੁਸੀਂ ਪੰਥ ਦੀ ਜਿਹੜੀਆਂ ਫੁੱਟੀਆਂ ਹੋਈਆਂ ਤਖਤਾਂ ਨੇ, ਟੁੱਟੀ ਖਿੰਡੀ ਹੋਈ ਤਾਕਤ ਇਕੱਠਿਆ ਕਰੀਏ?
ਹੂੰ।
ਪ੍ਰੈਸੀਡੈਂਟ ਹੈ।
ਹੂੰ। ਬਿਲਕੁਲ।
ਮੈਂ ਸਮਝਦਾ ਕਿ ਅਗਰ ਫਰਜ਼ ਕਰੋ ਇਸ ਢੰਗ ਨਾਲ ਆ ਕੇ ਗੁਰੂ ਮਹਾਰਾਜ ਕਿਰਪਾ ਕਰੇ ਕਿ ਐਸਲਾ ਕੋਈ ਬਖਸ਼ਿਸ਼ ਦਾ ਮੀਂਹ ਵਰੇ ਪੰਥ ਦਰਦੀਆਂ ਤੇ, ਕਿਉਂਕਿ ਆ ਕੇ ਪੰਥ ਦੀ ਜਿਹੜੀ ਹੈ ਕਿ ਨਵੀਂ ਲੀਡਰਸ਼ਿਪ ਦੇਣ। ਸੁਖਬੀਰ ਸਿੰਘ ਬਾਦਲ ਵਾਲਾ ਜਿਹੜਾ ਇੱਕ ਨਵਾਂ ਸਮਾਂ ਹੈਗਾ ਉਹ ਆ ਜਾਵੇ ਤਾਂ ਚੰਗੀ ਗੱਲ ਹੈ, ਪਰ ਉਹਨੂੰ ਪਹਿਲਾਂ ਪੰਥਕ ਹੋਣਾ ਪਏਗਾ, ਪੰਥ ਦੇ ਵਿਹੜੇ ਖੜਾ ਹੋਣਾ ਪਏਗਾ, ਬੀਜੇਪੀ ਵਰਗੀਆਂ ਜਿਹੜੀਆਂ ਸਾਖੀਆਂ ਦੀ ਓਟ ਆਸਰਾ ਛੱਡਣਾ ਪਏਗਾ।
ਬਿਲਕੁਲ। ਹੂੰ।
ਜੇਕਰ ਬੀਜੇਪੀ ਨੇ ਕੀਤਾ ਮਨਦੀਪ ਜੀ, ਪੰਜਾਬ ਵਾਸਤੇ ਬੜਾ ਕਾਲਾ ਦਿਨ ਹੋਏਗਾ।
ਜੀ।
ਦੂਸਰਾ ਜਾਂਦੇ ਜਾਂਦੇ ਹੈਗਾ ਕਿ ਆਪਣਾ ਏਜੰਡਾ ਲਿਆਓ ਨਾ ਜੀ।
ਹੂੰ।
ਚਲੋ ਬੀਜੇਪੀ ਹਿੰਦੂਤਵ ਏਜੰਡਾ ਲਿਆ ਰਹੀ ਹੈ, ਰਾਜਨੀਤੀ ਦੇ ਸਮਝੌਤੇ ਹੁੰਦੇ ਨੇ, ਗੱਠਜੋੜ ਹੁੰਦੇ ਨੇ, ਨੋ ਡਾਊਟ, ਪਰ ਤੁਸੀਂ ਆਪਣਾ ਏਜੰਡਾ, ਜਿਹੜਾ ਰੋਡ ਮੈਪ ਹੈ, ਆਪਣਾ ਜਿਹੜਾ ਮਿਸ਼ਨ ਹੈ ਅਨੰਦਪੁਰ ਸਾਹਿਬ ਦੇ ਮਤੇ ਦਾ ਹੈ, ਅੰਮ੍ਰਿਤਸਰ ਐਲਾਨਨਾਮੇ ਦਾ, ਉਸ ਨੂੰ ਅੱਗੇ ਲੈ ਕੇ ਜਾਓ ਨਾ।
ਹੂੰ। ਬਿਲਕੁਲ।
ਜੇ ਬੀਜੇਪੀ ਦੂਜੇ ਸਮਝੌਤਾ ਕਰਕੇ ਹਿੰਦੂ ਰਾਸ਼ਟਰ ਦੇ ਮੁੱਦੇ ਨੂੰ ਅੱਗੇ ਲਿਜਾ ਰਹੀ ਹੈ, ਤਾਂ ਕੀ akali dal ਬੀਜੇਪੀ ਨਾਲ ਸਮਝੌਤਾ ਕਰੇ ਜਾਂ ਨਾ ਕਰੇ, ਆਪਣੇ ਏਜੰਡੇ ਨੂੰ ਅੱਗੇ ਨਹੀਂ ਲਿਜਾ ਸਕਦਾ?
ਹੂੰ। ਹੂੰ।
ਸੋ ਮੈਂ ਇੱਥੇ ਹੀ ਸਵਾਲ ਕਰਦਾ ਕਿ ਆਪਣਾ ਏਜੰਡਾ ਲਿਆਓ।
ਹੂੰ। ਜੀ।
ਤੁਸੀਂ ਏਜੰਡਾ ਲੈਸ ਹੋਏ ਹੋਏ ਕੌਮ ਨੂੰ, ਵਿਜ਼ਨ ਲੈਸਨੈਸ ਹੈ, ਇਹਦੇ ਵਿੱਚ ਆ ਕੇ ਕੌਮ ਨੂੰ ਇੱਕ ਵੱਡੀ ਦਿਸ਼ਾ ਦੇ ਸਕੋਗੇ ਤਾਂ ਜੀਤ ਸਕੋਗੇ ਜੀ।
ਜੀ ਜੀ ਭਾਈ ਸਾਹਿਬ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਕੀਮਤੀ ਵਿਚਾਰ ਦਰਸ਼ਕਾਂ ਨਾਲ ਸਾਂਝੇ ਕੀਤੇ।
ਧੰਨਵਾਦ।
ਤੇ ਪਿਆਰੇ ਦਰਸ਼ਕੋ, ਅਗਲੇ ਐਪੀਸੋਡ ਦੇ ਵਿੱਚ ਕਿਸੇ ਹੋਰ ਸ਼ਖਸੀਅਤ ਦੇ ਨਾਲ ਹੋਰ ਮੁੱਦਿਆਂ ਦੇ ਉੱਤੇ ਗੱਲਬਾਤ ਕਰਾਂਗੇ। ਤਦ ਤੱਕ ਸਾਨੂੰ ਦਿਓ ਇਜਾਜ਼ਤ, ਧੰਨਵਾਦ।